ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਸਾਡਾ ਸਾਡਾ ਕਹਿੰਦਾ ਹੁੰਦਾ ਵੀ ਨਵੇਂ ਬੱਚੇ ਜਿਹੜੇ ਗਜਾਏ ਆ ਪੱਕੇ ਕੀਤੇ, ਉਡਾ ਕੇ ਚੈੱਕ ਕਰਨੇ ਇੱਕ ਵਾਰੀ। ਹੁਣ ਵੇਖੋ ਕੀ ਕਰਦਾ ਉਹ, ਕੱਢਣ ਲੱਗਾ ਬਾਹਰ। ਕੁਝ ਪਹਿਲਾਂ ਬਾਹਰ ਕੱਢੇ, ਥੱਲੇ ਬੰਦ ਆ। ਵੇਖੋ ਹੁਣ ਕੱਢਣ ਲੱਗਾ ਜੀ, ਕੀ ਕਰਦਾ ਕੀ ਨਹੀਂ ਕਰਦਾ। ਨਵਾਂ ਨਾ ਕੋਈ ਕੱਢ ਲਈ, ਰੰਗ ਰੁੰਗ ਲੱਗੇ ਵਾਲੇ ਕੱਢੀ। ਚਲੋ ਆ ਲੈ। ਓਏ ਆ ਨਹੀਂ ਯਾਰ ਕੱਢਣਾ, ਆੜਾ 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 ਜਿਹੜੇ ਪਰ ਬੰਨੇ ਆ ਇਹਦੇ ਤੋਂ, ਇਹਦੇ ਤੋਂ ਸਗੋਂ ਟੁੱਟ ਪਰ ਬੰਨੇ ਆ ਇਹਦੇ ਨਾ ਕੱਢਦਾ ਭਾਵੇਂ। ਉਹ ਨਾ ਦੂਜਾ ਨਾ ਕੱਢੀ, ਸਲੇਟੀ ਆ ਉਹ ਨਹੀਂ ਨਾ ਕੱਢਿਆ ਬੱਚਾ, ਰਹਿਣ ਦੇ ਉਹਨੂੰ। ਹੁਣ ਦੂਜੇ ਬੰਨੇ ਵੇਲਾ ਕੋਈ ਹੈਗਾ ਤੇ। ਲਓ ਹੁਣ ਵੇਖੋ, ਬਹੁਤ ਸਾਡਾ ਬਣਿਆ ਸ਼ਿਕਾਰੀ ਅੱਜ। ਵੇਖੋ ਸਾਡੀ ਛੱਤ ਤੇ ਮੌਸਮ ਵੇਖੋ, ਬੱਦਲ ਐ ਬਿਲਕੁਲ ਸਾਫ਼, ਇੱਧਰ ਬੱਦਲ ਬੰਦ ਆ ਤੇ ਇੱਧਰ ਅਸੀਂ ਕਬੂਤਰ ਉਡਾਉਣ ਲੱਗੇ ਆ। ਜਿਆਦੇ ਉੱਚੇ ਵਾਲੇ ਨਾ ਕੱਢੀ, ਨਾਰਮਲ ਜਿਹੇ ਕੱਢੀ। ਬਾਈ ਬਹਾਉਣੇ ਨਹੀਂ ਉਹ, ਬਹਿਣੇ ਔਖੇ ਹੋ ਜਾਣੇ ਫਿਰ। ਹਾਂ, ਇਹ ਗਿੜੇ ਆ? ਹਾਂ, ਇਹ ਜਿਹੜੇ ਕੱਢਣ ਲੱਗਾ ਉਹੋ ਹੀ ਉਹੋ ਹੀ ਕੱਢੀ ਜਿਹੜੇ ਗਿੜੇ ਆ। ਛੱਡਾ ਦੇ ਇਹਨਾਂ ਨੂੰ ਬਾਈ, ਥੱਲੇ ਖੋਲ ਦੇ ਖੁੱਡਾ। ਉਹ ਦੋ ਤੇ ਆਪੇ ਗੇੜੇ ਲੈ ਗਿਆ, ਇੱਕ ਤੇ ਲੈ ਹੀ ਗਿਆ ਤੇ ਗੇੜਾ ਆਹ ਤੇ ਗੇੜਾ ਲੈ ਹੀ ਗਿਆ ਇੱਕ ਤੇ। ਚਲੋ ਹੁਣ ਲੱਗਾ ਸਾਡਾ ਉਸਤਾਦ ਡਾਉਣ। ਲਓ ਬੀਅਰ ਦੇ ਕੈਨ ਨਾਲ ਉਡਾਉਣ ਲੱਗਾ ਜਾ। ਲਓ ਆ ਲਓ, ਲੋਕੀ ਕਹਿੰਦੇ ਉਡਾਉਂਦੇ ਨਹੀਂ ਆ, ਅਸੀਂ ਤੇ ਪਾ ਦੇਈਦੀ ਆ, ਕੀ ਨਾਂ ਕਹਿੰਦੇ ਹੁਣ ਉਹਨੂੰ। ਆ ਲਓ ਗਏ ਜੋ ਬੱਚੇ ਤਾਂ ਨਾਲ ਹੀ ਬੱਚੇ ਦੇ ਨਾਲ ਹੀ ਕਬੂਤਰ। ਕਰਤੀ ਕਿ ਨਹੀਂ ਸ਼ਾਮ? ਸ਼ਾਮ ਦੇ ਟਾਈਮ ਤੇ ਉਡਾਉਣ ਦੇ ਹੀ ਅਸੀਂ ਤਾਂ। ਦੂਜੇ ਖੋਲ ਦੀ।
ਕਿਉਂਕਿ ਬਹਿ ਲੈਂਦੀ ਵੀ ਕਬੂਤਰ ਵੀ ਬਹਿ ਜਾਂਦੀ ਨਾ, ਬੱਚੇ ਬਿਲਕੁਲ ਅਜੇ ਨਵੇਂ ਆ, ਦੋ ਚਾਰ ਦਿਨ ਅਜੇ ਪੱਕੇ ਕੀਤੇ ਤੇ ਅੱਜ ਉਡਾ ਵੀ ਦਿੱਤੇ ਜੇ ਸਾਰੇ। ਵੇਖੋ ਦਲੇਰੀਆਂ। ਆ ਜਾਣਾ ਇਹਨਾਂ ਨੇ ਬਾਹਰ, ਆ ਦਾਣਾ ਬਾਹਰ ਕੱਢ ਲੈਣਾ, ਫਿਰ ਅੰਦਰ ਨਾ ਖਾਣਗੇ। ਬਾਕੀ ਹੁਣ ਦਿੱਤਾ ਥੱਲੇ ਖੁੱਡਾ ਖੋਲ, ਹੁਣ ਰੱਖਾਂਗੇ ਨਿਗਾਹ ਕਿਹੜਾ ਬੱਚਾ ਕਿੱਧਰ ਜਾਂਦਾ ਤੇ ਕਿਹੜਾ ਕਿੱਥੇ ਉੱਡਦਾ। ਤਕਰੀਬਨ ਕੋਠੇ ਤੇ ਹੀ ਰਹਿਣਾ ਇਹਨਾਂ ਨੇ, ਬਹਿ ਬੂ ਜਾਣਾ ਆਪੇ, ਕੋਈ ਨਹੀਂ ਲੰਮਾ ਨਾ। ਇੱਧਰ ਗੈਂਗਸਟਰ ਸਾਡਾ ਆਹ ਕਿਹੜਾ ਵਾ? ਅੱਛਾ, ਇਹ ਤੇ ਲੜੀ ਮਾਰਿਆ ਆਹ ਦੂਜਾ ਚਿੱਟਾ ਵਾ। ਬੱਚੇ ਸਾਰੇ ਹੋ ਗਏ ਉੱਚੇ। ਉਹ ਯਾਰ ਇਹਨਾਂ ਨੂੰ ਨਹੀਂ ਕੱਢਿਆ ਦੋਵਾਂ ਨੂੰ, ਇਹਨਾਂ ਨੂੰ ਵੀ ਕੱਢਦਾ। ਉਹ ਚੀਨੇ ਜਿਹੇ ਜਿਹੜੇ ਦੋ ਵੇਖੇ ਉਡਾ ਕੇ। ਅੱਛਾ ਅੱਛਾ,
ਇਹਨਾਂ ਕੋ ਨਹੀਂ ਸਾਂਭਿਆ ਗਿਆ ਯਾਰ।
ਉਦਾਂ ਇਹਨਾਂ ਨੂੰ ਜਾਲ ਤੇ ਚੜਾ ਦਿਆ ਕਰ। ਲਓ, ਉਹ ਅਸੀਂ ਤੇ ਕਰਤੀ ਆ ਛਾਂ ਉੱਤੇ, ਬੱਚੇ ਚੜ ਗਏ ਆ ਕਾਫੀ।
ਆਹ ਨਵਾਂ ਖੋਲਿਆ ਬੱਚਾ ਵਾਲਾ।
ਕਿਹੜਾ ਹਾੜਾ ਨਵਾਂ ਖੋਲਿਆ ਈ? ਤੇ ਜਾਲ ਤੇ ਬਹਾ ਦਿਆ ਕਰਨ ਇਹਨੂੰ, ਅੱਜ ਨਾ ਡਾਉਣ ਲੱਗ ਪਈ। ਲਓ, ਅੱਜ ਹੀ ਖੋਲਿਆ ਈ।
ਕੱਲ ਪਰਸੋਂ ਦਾ ਖੋਲਿਆ।
ਲਓ ਫਿਰ ਗੇੜੇ ਬਹਿ ਲੈਂਦੇ ਨੂੰ।
ਬਹਿ ਜਾਣਾ ਇਹਨੇ ਜਾਲ ਤੇ।
ਲਓ, ਅਜੇ ਅੱਜ ਦੋ ਚਾਰ ਦੋ ਕੱਲ੍ਹ ਹੀ ਖੋਲਿਆ ਤੇ ਅੱਜ ਉਡਾ ਵੀ ਲਿਆ ਸੀ। ਐ ਨੂੰ ਆ ਜਾਣ, ਹੁਣ ਨਿਗਾਹ ਰੱਖ ਇਹਨਾਂ ਦੀ, ਕਿਹੜਾ ਕਿਹੜਾ ਉਡਾਇਆ ਈ ਤੇ ਕਿਹੜਾ ਕਿਹੜਾ ਬਹਾਉਣ ਦਿਆਂ।